ਲਓ ਜੀ, ਮੈਂ ਤਾਂ ਅੱਜ ਆਪਣੇ ਹਮ ਸਫਰ ਧੋਤੇ, ਠੀਕ ਹੈ ਨਾ, ਸਫ਼ਰ 'ਚ ਸਾਥ ਦੇਣ ਵਾਲੇ। ਅਤੇ ਅੱਜ ਮੀਂਹ ਪਿਆ ਸੀ, ਇਹ ਨਹੀਂ ਲਿਬੜੇ, ਇਹ ਤਾਂ ਮੈਂ ਖੜ੍ਹਦੇ ਨਹੀਂ ਜਦੋਂ ਅੰਦਰ ਹੀ ਖੜ੍ਹੇ ਰਹਿੰਦੇ ਆ। ਬਸ ਜੀ ਕਰਿਆ ਆਉਂਦਾ ਵੀ ਧੋ ਦੇ ਆ, ਬਸ ਧੋ ਦਿੰਦਾ, ਕਿਉਂਕਿ ਮੀਂਹ ਪੈ ਜਦੋਂ ਪੈ ਕੇ ਹਟ ਜਾ, ਦਰਖਤ ਬਹੁਤ ਸੋਹਣੇ ਲੱਗਦੇ ਆ ਇਹ, ਪੂਰੇ ਧੋਤੇ ਐ ਚਮਕਦੇ। ਫਿਰ ਮੈਨੂੰ ਵੀ ਹੋ ਜਾਂਦਾ ਯਾਰ, ਆਹ ਇਹਨਾਂ ਨੂੰ ਵੀ ਸੰਦਾਂ ਨੂੰ ਧੋਈਏ। ਮੈਂ ਇਹਦਾ ਇਹਦਾ ਜ਼ਿਆਦਾ ਕੰਮ ਲੈਂਦਾ। ਐਂ ਵੀ ਨਾ ਸਮਝ ਲਓ ਵੀ ਐਂ ਕਰਕੇ ਵੀ ਇਕੱਲੇ ਬਸ ਧੋ ਕੇ ਅੰਦਰ ਹੀ ਖੜ੍ਹੇ ਆ। ਕੰਮ ਜਦੋਂ ਲੋੜ ਪੈਣ 'ਤੇ ਆਉਣਾ ਵੀ ਐਂ ਕਰਕੇ ਨਾ। ਆਹ ਦੇ ਤੁਹਾਨੂੰ ਦਿਖਾਉਣਾ ਇਹਦੀ ਟੈਂਕੀ। ਟੈਂਕੀ ਵੀ ਦਿਖਾਉਣਾ ਤੁਹਾਨੂੰ, ਇੱਕ ਮਿੰਟ। ਉਹ ਦੇਖ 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 ਦੇਖ, ਬਾਹਰ ਆ ਗਿਆ, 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 ਬਾਹਰ। ਇਹ ਤੇਲ ਆ ਵੀਰ, ਤਾਈਓ ਖੁੱਲ੍ਹਦਾ ਨਹੀਂ ਸੀਗਾ। ਤੇਲ ਪਵਾ ਕੇ ਨਾਲੇ ਮੈਂ ਪੰਜ ਕਿਲੋਮੀਟਰ ਚੱਲਿਆ ਆ, ਫੇ ਫੇਰ ਵੀ ਉੱਤੋਂ ਦੀ ਆਇਆ। ਮੈਨੂੰ ਤਾਂ ਐ ਸੀਗਾ।